ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਅੱਠਵਾਂ ਚਤੁਰਭੁਜ ਅਭਿਆਸ ਨੰਬਰ ਅੱਠ ਪੁਆਇੰਟ ਇੱਕ ਤੇ ਇਸ ਦਾ ਪੰਜਵਾਂ ਸਵਾਲ, ਜਿਹਦੇ ਕਿ ਪੰਜ ਭਾਗ ਹਨ, ਅਸੀਂ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਸੋ ਸਵਾਲ ਹੈ ਬੱਚਿਓ, ਸਮਾਂਤਰ ਚਤੁਰਭੁਜ A B C D ਦੇ ਵਿਕਰਣ B D ਤੇ ਦੋ ਬਿੰਦੂ। ਇਹ ਸਮਾਂਤਰ ਚਤੁਰਭੁਜ ਹੈ ਬੱਚਿਓ A B C D ਇੱਥੇ ਤੱਕ, ਤੇ ਇਹਦਾ ਇੱਕ ਵਿਕਰਣ ਹੈਗਾ B D, ਠੀਕ ਹੈ, ਤੇ ਬਿੰਦੂ ਇੱਕ ਹੈਗਾ P ਤੇ ਇੱਕ ਹੈਗਾ Q। ਇਸ ਪ੍ਰਕਾਰ ਸਥਿਤ ਹਨ ਕਿ D P ਬਰਾਬਰ B Q। ਇਹ ਜਿਹੜਾ D ਹੈਗਾ, D ਤੋਂ P ਦੀ ਜਿੰਨੀ ਦੂਰੀ ਹੈ ਉਨੀ ਹੀ B ਤੋਂ Q ਦੀ ਦੂਰੀ ਹੈਗੀ ਹੈ, ਠੀਕ ਹੈ। ਤੇ ਕਹਿੰਦੇ ਹੁਣ ਦਰਸਾਓ ਕਿ ਇਹਦਾ ਪੰਜ ਭਾਗ ਨੇ ਤੇ ਅਸੀਂ ਬੱਚਿਓ ਇੱਕ ਇੱਕ ਕਰਕੇ ਕਰਦੇ ਹਾਂ, ਠੀਕ ਹੈ, ਪੰਜੋਂ ਭਾਗਾਂ ਨੂੰ ਦੁਹਰਾਉਣ ਦਾ ਫਾਇਦਾ ਨਹੀਂ। ਸੋ ਪਹਿਲਾ ਭਾਗ ਇਹ ਕਹਿੰਦਾ ਕਿ ਤ੍ਰਿਭੁਜ A P D ਅਤੇ C Q B। So A P D ਇਹ ਵਾਲਾ ਤ੍ਰਿਭੁਜ ਤੇ C Q B ਇਹ ਵਾਲਾ, ਇਹ ਸਿੱਧ ਕਰੋ ਕਿ ਇਹ ਸਰਬੰਗਸਮ ਹਨ। ਸੋ ਕਰ ਲੈਂਦੇ ਹਾਂ, ਲਓ ਜੀ। ਸੋ ਪਹਿਲਾ D P ਬਰਾਬਰ B Q। ਸੋ ਇਹ ਹੋ ਗਿਆ ਬੱਚਿਓ D P ਬਰਾਬਰ B Q, ਇਹ ਭੁਜਾ ਇੱਕ ਹੋ ਗਈ, ਇਹ ਦਿੱਤਾ ਇਹਨਾਂ ਨੇ ਬਰਾਬਰ ਕਿਹਾ ਕਿ P ਅਤੇ Q ਇਸ ਪ੍ਰਕਾਰ ਸਥਿਤ ਹਨ ਕਿ D P ਬਰਾਬਰ B Q। ਫਿਰ A D ਬਰਾਬਰ B C, ਜਿਹੜੀ B C ਹੈ ਬੱਚਿਓ ਇਹ A D ਦੇ ਬਰਾਬਰ ਹੋਏਗੀ, ਬਿਲਕੁਲ ਹੋਏਗੀ। ਕਿਉਂ ਹੋਏਗੀ? ਕਿਉਂਕਿ ਸਮਾਂਤਰ ਚਤੁਰਭੁਜ A B C D ਦੀਆਂ ਸਨਮੁਖ ਭੁਜਾਵਾਂ ਦੀ ਬਰਾਬਰੀ, ਇਕਾਂਤ ਜਿਹੜਾ ਸਮਾਂਤਰ ਚਤੁਰਭੁਜ ਹੁੰਦਾ ਉਹਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਨੇ। ਤੇ ਫਿਰ ਕੋਣ A D P, ਕੋਣ A D P ਬਰਾਬਰ ਕੋਣ C B Q। ਕਿਉਂ ਜੀ? ਕਿਉਂਕਿ ਇਹ B C ਤੇ A D ਸਮਾਂਤਰ ਚਤੁਰ ਸਮਾਂਤਰ ਭੁਜਾਵਾਂ ਨੇ, ਤੇ ਇਹ ਹੋ ਜਾਏਗਾ ਬੱਚਿਓ ਕਾਟਵੀਂ ਰੇਖਾ, ਤੇ ਇਹ ਜਿਹੜਾ ਕੋਣ ਹੈ, ਇਹ ਵਾਲਾ ਕੋਣ ਤੇ ਇਹ ਵਾਲਾ ਕੋਣ ਬਰਾਬਰ ਹੋਣਗੇ ਇਕਾਂਤਰ ਅੰਦਰਲੇ ਕੋਣ, ਕਿਉਂਕਿ A D ਸਮਾਂਤਰ B C ਹੈ। ਸੋ ਬੱਚੇ ਕੀ ਬਣ ਗਿਆ? ਇਹ ਸਾਡਾ ਬਣ ਗਿਆ S A S S A S S A S, ਠੀਕ ਹੈ। ਸੋ S A S ਸਰਬੰਗ ਸਮਤਾ ਨੇਮ ਤੋਂ ਇਹ ਸਿੱਧ ਹੋ ਗਿਆ ਤ੍ਰਿਭੁਜ A P D ਸਰਬੰਗਸਮ ਹੈ ਤ੍ਰਿਭੁਜ C Q B ਦੇ। ਸੋ ਸਾਡਾ ਪਹਿਲਾ ਭਾਗ ਬੱਚਿਓ ਇਹ ਸਾਡਾ ਹੋ ਗਿਆ। ਅੱਗੇ ਚਲੀਏ ਤੇ ਬੱਚਿਓ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਯਾਦ ਕਰਾ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ ਨੌਵੀਂ ਜਮਾਤ ਨਾਲ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਨੇ। ਚੈਨਲ ਤੇ ਜਾਓ, ਖੋਲੋ ਚੈਨਲ ਨੂੰ, ਪਲੇਲਿਸਟ ਤੇ ਟੈਪ ਕਰੋ, ਤੁਹਾਨੂੰ ਮਿਲੇਗੀ ninth English M C B, ninth English literature, ninth grammar, ninth science, math concepts, ninth math notes, ਫਿਰ ਮਿਲੇਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਮਿਲੇਗੀ ਐਬਰੀਵੀਏਸ਼ਨਸ, ਤੇ ਪੰਜਾਬੀ ਮੀਡੀਅਮ ਦੇ ਵਿੱਚ ਵੀ ਹੈਗੀ ਹੈ ਨੌਵੀਂ ਗਣਿਤ, ਨਵੀਂ ਨੌਵੀਂ ਗਣਿਤ, ਤੇ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ। ਸੋ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਪਲੇਲਿਸਟਾਂ ਵਿੱਚ ਪਈ ਵੀਡੀਓਜ਼ ਵੀ ਦੇਖੋ।
ਹੁਣ ਬੱਚਿਓ ਕਰਦੇ ਹਾਂ ਦੂਜਾ ਭਾਗ। ਦੂਜਾ ਭਾਗ ਇਹ ਕਹਿੰਦੇ ਸਿੱਧ ਕਰੋ ਕਿ A P ਬਰਾਬਰ C Q ਹੈ। ਹੁਣ ਬੱਚਿਓ ਦੂਜਾ ਭਾਗ ਕਰਦੇ ਹਾਂ ਤੇ ਇੱਦਾਂ ਲਿਖਾਂਗੇ ਤ੍ਰਿਭੁਜ A P D ਸਰਬੰਗਸਮ ਹੈ ਤ੍ਰਿਭੁਜ C Q B ਦੇ, ਤੇ ਬ੍ਰੈਕਟ 'ਚ ਲਿਖਾਂਗੇ ਇੱਕ ਵਿੱਚ ਸਿੱਧ ਕੀਤਾ ਹੈ, ਭਾਗ ਇੱਕ ਵਿੱਚ ਸਿੱਧ ਕੀਤਾ ਹੈ। ਸੋ ਇਸ ਕਰਕੇ ਹੁਣ A P ਬਰਾਬਰ C Q, ਇਸ ਲਈ A P ਬਰਾਬਰ C Q ਸਿੱਧਾ ਹੋ ਗਿਆ, ਬਸ ਖਤਮ। ਸਰਬੰਗ ਸਮ, ਇੱਥੇ ਸਰਬੰਨ ਨਹੀਂ ਹੈਗਾ ਬੱਚੇ, ਬੱਬਾ ਆਉਣਾ ਸੀ ਇੱਥੇ, ਇਹ ਗਲਤੀ ਹੋ ਗਈ ਟਾਈਪਿੰਗ ਦੀ, ਇਹ ਤੁਸੀਂ ਬੱਬਾ ਕਰ ਲਿਓ ਪਿਆਰੇ ਵਿਦਿਆਰਥੀਓ, ਇਹ ਬੱਬਾ ਹੈ। ਸਰਬੰਗ ਸਮ ਤ੍ਰਿਭੁਜਾਂ ਦੀਆਂ ਸੰਗਤ ਭੁਜਾਵਾਂ ਬਰਾਬਰ ਹੁੰਦੀਆਂ ਹਨ। ਇਹ ਤਾਂ ਸੌਖਾ ਹੀ ਸੀ। ਅੱਗੇ ਚਲੀਏ। ਹੁਣ ਆ ਗਿਆ ਬੱਚਿਓ ਭਾਗ ਤੀਜਾ। ਤੀਜਾ ਭਾਗ ਕੀ ਕਹਿੰਦੇ? ਤ੍ਰਿਭੁਜ A Q B, A Q B, ਇਹ ਵਾਲਾ ਤ੍ਰਿਭੁਜ A Q B ਤੇ ਦੂਜਾ ਹੈਗਾ C P D, C P D। ਕਹਿੰਦੇ ਇਹਨਾਂ ਨੂੰ ਸਿੱਧ ਕਰੋ ਕੀ ਹੈ ਸਰਬੰਗ ਸਮ ਹਨ। ਲਓ ਜੀ ਕਰ ਲੈਂਦੇ ਹਾਂ। A Q B ਅਤੇ C P D ਵਿੱਚ D P ਬਰਾਬਰ B Q, D P ਬਰਾਬਰ B Q ਦਿੱਤਾ ਇਹਨਾਂ ਨੇ, ਦੇਖੋ ਦਿੱਤਾ ਸਾਨੂੰ, ਠੀਕ ਹੈ ਨਾ, ਦਿੱਤਾ। A B ਬਰਾਬਰ C D, so A B ਬਰਾਬਰ C D। ਕਿਉਂ? ਸਮਾਂਤਰ ਚਤੁਰਭੁਜ A B C D ਦੀਆਂ ਸਨਮੁਖ ਭੁਜਾਵਾਂ ਦੀ ਬਰਾਬਰੀ। ਕਿਸੇ ਵੀ ਸਮਾਂਤਰ ਚਤੁਰਭੁਜ ਵਿੱਚ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਹਨ। ਤੇ ਕੋਣ A B Q, ਕੋਣ A B Q ਬਰਾਬਰ ਹੈ ਕੋਣ C D P। ਕਿਉਂ ਬੱਚਿਓ? ਇਹ ਦੇਖੋ, ਇਹ ਇਹ ਦੋ ਕੋਣ ਬਰਾਬਰ ਹੋ ਗਏ। ਕਿਉਂ? ਕਿਉਂਕਿ A B ਬਰਾਬਰ ਸਮਾਂਤਰ C D ਹੈਗੀ ਹੈ ਤੇ A B ਤੁਹਾਡਾ A D B D ਤੁਹਾਡਾ ਹੋ ਗਿਆ ਇਹ ਕਾਟਵੀਂ ਰੇਖਾ, ਤੇ ਹੋ ਗਏ ਇਕਾਂਤਰ ਅੰਦਰਲੇ ਕੋਣ, ਇਕਾਂਤਰ ਅੰਦਰਲੇ ਕੋਣ A B ਸਮਾਂਤਰ ਹੈ D C ਦੇ, ਇਸ ਕਰਕੇ। ਸੋ ਬੱਚਿਓ S A S, so S A S, S A S, ਸੋ ਤ੍ਰਿਭੁਜ A Q B ਸਰਬੰਗਸਮ ਹੈ ਤ੍ਰਿਭੁਜ C P D ਦੇ S A S ਸਰਬੰਗਸਮਤਾ ਦੇ ਨੇਮ ਤੋਂ। ਅੱਗੇ ਚਲੀਏ। ਹੁਣ ਆ ਗਿਆ ਬੱਚਿਓ ਭਾਗ ਚੌਥਾ। ਕਹਿੰਦੇ ਸਿੱਧ ਕਰੋ A Q ਬਰਾਬਰ C P। ਇਹ ਬੜਾ ਸੌਖਾ ਹੈ। ਅਸੀਂ ਲਿਖਾਂਗੇ ਚੌਥੇ ਭਾਗ ਵਿੱਚ ਤ੍ਰਿਭੁਜ A Q B ਸਰਬੰਗਸਮ ਹੈ ਤ੍ਰਿਭੁਜ C P D ਦੇ। ਕਿਉਂ? ਭਾਗ ਤਿੰਨ ਵਿੱਚ ਸਿੱਧ ਕੀਤਾ ਹੈ, ਇਹਦਾ ਬ੍ਰੈਕਟ 'ਚ ਲਿਖ ਦੇਣਾ। ਸੋ ਸਿੱਧ ਕੀਤਾ ਹੈ ਤੇ ਬੱਚਿਓ A Q ਬਰਾਬਰ C P, ਬਸ ਹੋ ਗਿਆ। ਤੇ ਬ੍ਰੈਕਟ 'ਚ ਲਿਖ ਦੇਣਾ ਸਰਬੰਗਸਮ ਤ੍ਰਿਭੁਜਾਂ ਦੀਆਂ ਸੰਗਤ ਭੁਜਾਵਾਂ। ਕਿਸੇ ਵੀ ਸਰਬੰਗਸਮ ਤ੍ਰਿਭੁਜ ਦੇ ਸੰਗਤ ਕੋਣ ਬਰਾਬਰ ਹੁੰਦੇ ਨੇ, ਸੰਗਤ ਭੁਜਾਵਾਂ ਬਰਾਬਰ ਹੁੰਦੀਆਂ ਨੇ। ਅਗਲਾ ਭਾਗ ਤੇ ਆਖਰੀ ਭਾਗ ਦੇਖੀਏ। ਆਖਰੀ ਭਾਗ ਹੈ ਬੱਚਿਓ, ਕਹਿੰਦੇ A P C Q ਇੱਕ ਸਮਾਂਤਰ ਚਤੁਰਭੁਜ ਹੈ। ਕਿਹੜਾ? A P C Q। ਇਹ ਸਿੱਧ ਕਰਨਾ ਹੈ ਕਿ ਜਿਹੜਾ ਬਣਿਆ ਜੋੜ ਕੇ ਇਹ ਇੱਕ ਸਮਾਂਤਰ ਚਤੁਰਭੁਜ ਹੈ। ਹੁਣ ਪੰਜਵਾਂ ਭਾਗ ਲਿਖਾਂਗੇ A P ਬਰਾਬਰ C Q। ਇਹ ਦੇਖੋ A P ਬਰਾਬਰ C Q ਭਾਗ ਦੋ ਵਿੱਚ ਸਿੱਧ ਕੀਤਾ ਹੈ। ਫਿਰ ਲਿਖਾਂਗੇ A Q ਬਰਾਬਰ C P, ਪਹਿਲੇ ਤੇ ਲਿਖ ਦਿੱਤਾ A P ਬਰਾਬਰ C Q, ਫਿਰ ਲਿਖ ਦਿੱਤਾ A Q ਬਰਾਬਰ C P। ਤੇ ਭਾਗ ਚੌਥੇ ਵਿੱਚ ਸਿੱਧ ਕੀਤਾ ਹੈ, ਅਸੀਂ ਕਰਕੇ ਆਏ ਹਾਂ, ਨਹੀਂ ਸਿੱਧ ਕਰ ਲਿਆ ਹਨਾ। ਜਿਹੜੇ ਅਸੀਂ ਇਹ ਸਰਬੰਗਸਮ ਸਿੱਧ ਕੀਤਾ ਤੇ ਇੱਥੋਂ ਦੀ ਇਹ ਸਿੱਧ ਕਰ ਦਿੱਤਾ। ਜਦੋਂ ਇਹ ਦੋ ਤ੍ਰਿਭੁਜ ਸਰਬੰਗਸਮ ਸਿੱਧ ਕੀਤੇ ਤੇ ਇੱਥੋਂ ਦੀ C P C T ਦੇ ਨਾਲ ਇਹ ਸਿੱਧ ਕਰ ਦਿੱਤਾ। ਹੁਣ ਦੋਨਾਂ ਨੂੰ ਅਸੀਂ ਇੱਥੇ ਲਿਖ ਦਿੱਤਾ। ਤੇ ਬੱਚਾ ਦੋਨੋਂ ਕੀ ਨੇ? A B ਤੇ C Q ਸਨਮੁਖ ਭੁਜਾਵਾਂ ਦਾ ਜੋੜਾ, ਇੱਥੇ A Q ਤੇ C P ਵੀ ਕੀ ਹੈਗਾ? ਸਨਮੁਖ ਭੁਜਾਵਾਂ ਦਾ ਜੋੜਾ। ਸੋ ਇਸ ਲਈ A P C Q ਇੱਕ ਸਮਾਂਤਰ ਚਤੁਰਭੁਜ ਹੈ। ਕਿਉਂ? ਨਾਲ ਲਿਖਣਾ ਹੈ, ਕਿਉਂਕਿ ਜੇ ਕਿਸੇ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਦਾ ਹਰੇਕ ਜੋੜਾ, ਹਰੇਕ ਮਾਨੇ ਦੋ ਦੋ ਜੋੜੇ ਨੇ, ਦੋਨੋਂ ਜੋੜੇ, ਮੈਂ ਇੱਥੇ ਹਰੇਕ ਨਾਲ ਹਰੇਕ ਨਾਲ ਲਿਖੋ, ਤੁਸੀਂ ਲਿਖੋ ਦੋਨੋਂ ਜੋੜੇ, ਹਰੇਕ ਤੇ ਫਿਰ ਦੋ ਤੋਂ ਜ਼ਿਆਦਾ ਲਈ ਆ ਜਾਂਦਾ, ਠੀਕ ਹੈ ਨਾ? ਥੋੜ੍ਹੀ ਗ੍ਰਾਮਰ ਦੀ ਗਲਤੀ ਹੋ ਗਈ ਹੈ ਮੇਰੇ ਕੋਲੋਂ। ਸੋ ਜਦੋਂ ਕਿਸੇ ਤਰੀ ਚਤੁਰਭੁਜ ਵਿੱਚ ਸਨਮੁਖ ਭੁਜਾਵਾਂ ਦੇ ਦੋਨੋਂ ਜੋੜੇ ਬਰਾਬਰ ਹੋਣ, ਦੋਨੋਂ ਜੋੜੇ ਲਿਖਣਾ, ਹਰੇਕ ਜੋੜਾ ਨਹੀਂ ਲਿਖਣਾ, ਹਰੇਕ ਤੇ ਫਿਰ ਬੱਚੇ ਫਿਰ ਦੋ ਤੋਂ ਜ਼ਿਆਦਾ ਆ ਜਾਏ ਨਾ ਤਾਂ ਗੱਲ ਬਣਦੀ ਹੈ। ਸੋ ਸਨਮੁਖ ਭੁਜਾਵਾਂ ਦੇ ਦੋਨੋਂ ਜੋੜੇ ਬਰਾਬਰ ਹੋਣ ਤਾਂ ਉਹ ਇੱਕ ਸਮਾਂਤਰ ਚਤੁਰਭੁਜ ਹੁੰਦੀ ਹੈ। ਹੁਣ ਬੱਚੇ ਗੱਲਾਂ ਸਾਨੂੰ ਸਾਨੂੰ ਪਤਾ ਹੋਣੀ ਚਾਹੀਦੀਆਂ ਨੇ। ਇਹ ਅੱਠਵੀਂ ਜਮਾਤ ਦੇ ਵਿੱਚ ਅਸੀਂ ਸਾਰੀਆਂ ਪੜ੍ਹ ਚੁੱਕੇ ਹਾਂ, ਚਤੁਰਭੁਜਾਂ ਦੀਆਂ ਪ੍ਰੋਪਰਟੀਆਂ, ਚਤੁਰਭੁਜ ਦੀਆਂ ਖਾਸੀਅਤਾਂ, ਚਤੁਰਭੁਜਾਂ ਦੇ ਗੁਣ, ਇਹ ਸਾਨੂੰ ਸਾਰੇ ਪਤਾ ਹੋਣੇ ਚਾਹੀਦੇ ਨੇ, ਕੰਠ ਹੋਣੇ ਚਾਹੀਦੇ ਨੇ ਚੰਗੀ ਤਰ੍ਹਾਂ। ਸੋ ਮੈਂ ਚਤੁਰਭੁਜਾਂ ਦੀ ਪ੍ਰੋਪਰਟੀਜ਼ ਦੇ ਉੱਤੇ ਚਤੁਰਭੁਜਾਂ ਦੇ ਗੁਣ ਦੇ ਲੱਗਦੇ ਲੜੀਵਾਰ ਵੀਡੀਓ ਬਣਾਏ ਹੋਏ ਨੇ। ਤੁਸੀਂ ਅੱਠਵੀਂ ਗਣਿਤ ਦੀ ਕਿਤਾਬ 'ਚ ਜਾ ਕੇ ਦੇਖੋ, ਜੋ ਪਲੇਲਿਸਟ ਹੈਗੀ ਨਾ, ਉਹ ਜਾ ਕੇ ਦੇਖੋ, ਤੁਹਾਨੂੰ ਮਿਲ ਜਾਣਗੇ ਤੇ ਬੜੇ ਤੁਹਾਡੇ ਕੰਮ ਆਉਣਗੇ। ਸੋ ਐਸੀ ਪਿਆਰੇ ਵਿਦਿਆਰਥੀਓ, ਸਾਡਾ ਪੰਜਵਾਂ ਸਵਾਲ, ਉਹਦੇ ਪੰਜ ਭਾਗ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।